ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel ਤੇ PB77 study point ਤੇ। ਤੁਹਾਨੂੰ ਜਿਵੇਂ ਪਤਾ ਹੀ ਹੈ ਕਿ ਆਪਾਂ ਗੁਰੂਆਂ ਬਾਰੇ ਪੜ੍ਹ ਰਹੇ ਹਾਂ, ਠੀਕ ਹੈ। ਆਪਾਂ ਪਹਿਲੇ ਪੰਜਾਂ ਗੁਰੂਆਂ ਬਾਰੇ ਪੜ੍ਹ ਲਿਆ ਸੀ, ਠੀਕ ਹੈ। ਉਸ ਤੋਂ ਬਾਅਦ ਅੱਜ ਆਪਾਂ ਛੇਵੇਂ ਗੁਰੂ ਬਾਰੇ ਪੜ੍ਹਦੇ ਹਾਂ, ਜਿਨ੍ਹਾਂ ਦਾ ਬੜਾ ਵਧੀਆ ਜੀ ਸ਼ਾਸਨ ਕਾਲ ਸੀ ਰਿਹਾ ਸੀ, ਠੀਕ ਹੈ। ਇਹਨਾਂ ਦੇ ਪਿਤਾ ਨੂੰ ਕੀ ਨਾਂ ਦਿੱਤਾ ਜਾਂਦਾ ਹੈ? ਸ਼ਹੀਦੀ ਦਾ ਸਰਤਾਜ, ਜੋ ਪਹਿਲਾਂ ਮੈਂ ਤੁਹਾਨੂੰ ਕਰਾ ਚੁੱਕਿਆ, ਠੀਕ ਹੈ, ਗੁਰੂ ਅਰਜਨ ਦੇਵ ਜੀ ਨੂੰ। ਅੱਜ ਆਪਾਂ ਪੜ੍ਹਦੇ ਹਾਂ ਉਹਨਾਂ ਦੇ ਪੁੱਤਰ ਬਾਰੇ, ਗੁਰੂ ਹਰੀ ਰਾਏ ਜੀ, ਗੁਰੂ ਹਰਗੋਬਿੰਦ ਬਾਰੇ, ਠੀਕ ਹੈ। ਉਹਨਾਂ ਦਾ ਸ਼ਾਸਨ ਕਾਲ ਕਦੋਂ ਤੱਕ ਰਿਹਾ? 1606 ਈਸਵੀ ਵਿੱਚ ਕੌਣ ਸ਼ਹੀਦ ਹੋ ਗਏ ਸੀ? ਗੁਰੂ ਅਰਜਨ ਦੇਵ ਜੀ। ਉਹ ਗੁਰੂ ਅਰਜਨ ਦੇਵ ਜੀ ਸ਼ਹੀਦ ਹੋ ਗਏ, ਕਿਹਨਾਂ ਨੇ ਕੀਤਾ? ਜਹਾਂਗੀਰ ਨੇ, ਠੀਕ ਹੈ। ਕਿੱਥੇ ਕੀਤਾ ਗਿਆ ਪੁੱਛ ਲੈਂਦੇ, ਲਾਹੌਰ ਵਿਖੇ, ਠੀਕ ਹੈ। ਉਸ ਤੋਂ ਬਾਅਦ ਕੌਣ ਗੱਦੀ ਤੇ ਬੈਠੇ? ਗੁਰੂ ਹਰਗੋਬਿੰਦ ਜੀ। ਤੇ ਕਿੰਨੇ ਸਾਲ ਤੱਕ ਰਹੇ? 1645 ਈਸਵੀ ਤੱਕ ਰਹੇ, ਠੀਕ ਹੈ। ਚਲੋ ਆਪਾਂ ਇਹਨਾਂ ਬਾਰੇ ਅੱਜ ਪੜ੍ਹਦੇ ਹਾਂ, ਜ਼ਿਆਦਾ ਟਾਈਮ ਨਾ ਲੈਂਦੇ ਹੋਏ, ਠੀਕ ਹੈ। ਤੇ ਜਿਨ੍ਹਾਂ ਨੇ ਅਜੇ ਤੱਕ ਕੋਈ ਪਿਛਲੀਆਂ ਵੀਡੀਓ ਨਹੀਂ ਵੇਖੀਆਂ, ਉਹ ਪਿਛਲੀ ਵੀਡੀਓ ਵੇਖ ਲੈਣ, ਜਿਨ੍ਹਾਂ ਕਰ ਉਹਨਾਂ ਨੂੰ ਪਤਾ ਵੀ ਇਸ ਗੁਰੂਆਂ ਬਾਰੇ ਚੰਗੀ ਤਰ੍ਹਾਂ ਲੱਗ ਜਾਵੇ। ਚਲੋ ਆਪਾਂ ਅੱਜ ਪੜ੍ਹਦੇ ਹਾਂ, ਪਹਿਲਾਂ ਸਟਾਰਟਿੰਗ ਕਰਦੇ ਹਾਂ ਉਹਨਾਂ ਦੇ ਜਨਮ ਤੋਂ। ਜਨਮ ਤੇ ਮਾਤਾ ਪਿਤਾ। ਗੁਰੂ ਹਰਗੋਬਿੰਦ ਦਾ ਜਨਮ ਕਿੱਥੇ ਹੋਇਆ? ਗੁਰੂ ਹਰਗੋਬਿੰਦ ਦਾ ਕਦੋਂ ਹੋਇਆ ਸੀ? 1595 ਈਸਵੀ ਨੂੰ, ਠੀਕ ਹੈ। ਪਿਤਾ ਦਾ ਨਾਂ ਗੁਰੂ ਅਰਜਨ ਦੇਵ ਜੀ, ਅਰਜਨ ਦੇਵ ਜੀ। ਮਾਤਾ ਦਾ ਨਾਂ ਗੰਗਾ ਦੇਵੀ, ਠੀਕ ਹੈ। ਹੁਣ ਪੁੱਛ ਲੈਂਦੇ ਕਿਹੜੀ ਸਥਾਨ ਤੇ ਹੋਇਆ, ਬੜਾ ਕੁਐਸਚਨ ਬੜੇ ਵਾਰੀ ਪੁੱਛਿਆ ਗਿਆ, ਬੜੇ ਵਾਰੀ ਕੁਐਸਚਨ ਪੁੱਛਿਆ ਗਿਆ ਹੈ। ਗੁਰੂ ਹਰਗੋਬਿੰਦ ਦਾ ਜਿਹੜਾ ਜਨਮ ਸੀ ਕਿਸ ਸਥਾਨ ਤੇ ਹੋਇਆ ਸੀ, ਠੀਕ ਹੈ। ਇਹਨਾਂ ਦਾ ਜਨਮ ਕਿਸ ਥਾਂ ਤੇ ਹੋਇਆ ਸੀ? ਇਹਨਾਂ ਦੇ ਪਿਤਾ ਨੇ ਇਹਨਾਂ ਦਾ ਜਦੋਂ ਜਨਮ ਹੋਇਆ ਸੀ ਹਰਗੋਬਿੰਦਪੁਰਾ, ਇਹਨਾਂ ਨਾਂ ਇੱਕ ਸ਼ਹਿਰ ਵਸਾਤਾ ਹਰਗੋਬਿੰਦਪੁਰਾ, ਠੀਕ ਹੈ। ਇਹਨਾਂ ਦਾ ਜਨਮ ਹੋਇਆ, ਗੁਰੂ ਦੀ ਵਡਾਲੀ ਵੀ ਕਹਿ ਦਿੰਦੇ ਨੇ ਜਾਂ ਕੱਲਾ ਵਡਾਲੀ ਵੀ ਕਹਿ ਦਿੰਦੇ ਨੇ, ਵਡਾਲੀ ਵਿਖੇ, ਜਿਵੇਂ ਸ਼ਹਿਰੇਟਾ ਕਿੱਥੇ ਹੈਗਾ? ਅੰਮ੍ਰਿਤਸਰ 'ਚ।
ਠੀਕ ਹੈ, ਫਿਰ ਇੱਕ ਵਾਰੀ ਵੇਖ ਲਓ ਚੰਗੀ ਤਰ੍ਹਾਂ। ਜਦੋਂ ਗੁਰੂ ਹਰਗੋਬਿੰਦ ਬਾਰੇ ਗੱਲ ਹੋਵੇ, ਗੁਰੂ ਹਰਗੋਬਿੰਦ ਦੇ ਮਾਤਾ ਪਿਤਾ ਦਾ ਨਾਂ, ਗੁਰੂ ਹਰਗੋਬਿੰਦ ਦੇ ਪਿਤਾ ਜਨਮ ਹੋਇਆ ਸੀ 1595 ਈਸਵੀ ਨੂੰ। ਪਿਤਾ ਦਾ ਨਾਂ ਸੀ ਗੁਰੂ ਅਰਜਨ ਦੇਵ ਜੀ ਔਰ ਮਾਤਾ ਦਾ ਨਾਂ ਸੀ ਗੰਗਾ ਦੇਵੀ। ਠੀਕ ਹੈ, ਉਸ ਤੋਂ ਬਾਅਦ ਆਪਾਂ ਇਹਨਾਂ ਬਾਰੇ ਗੱਲ ਕਰਦੇ ਹਾਂ ਅਗਲੇ ਪੜਾਅ ਬਾਰੇ, ਇਹਨਾਂ ਦੇ ਵਿਆਹ ਬਾਰੇ। ਗੁਰੂ ਹਰਗੋਬਿੰਦ ਦੇ ਤਿੰਨ ਵਿਆਹ ਹੋਏ ਸੀ, ਕਿਤੇ ਪੰਜ ਵੀ ਮਿਲ ਜਾਂਦੇ ਨੇ, ਬਟ ਤਿੰਨ ਵਿਆਹ ਸਹੀ ਢੰਗ ਨਾਲ ਤੇ ਪੜ੍ਹੀਏ ਤੇ ਇਹਨਾਂ ਦੇ ਤਿੰਨ ਵਿਆਹ ਹੋਏ ਸੀ। ਠੀਕ ਹੈ, ਬੀਬੀ ਨਾਨਕੀ ਜੀ, ਬੀਬੀ ਮਹਾਂਦੇਵੀ ਜੀ, ਬੀਬੀ ਦਮੁੰਦਰੀ ਜੀ। ਇੱਕ ਦਾ ਨਾਂ ਸੀ ਬੀਬੀ ਦਮੁੰਦਰੀ ਜੀ, ਬੀਬੀ ਨਾਨਕੀ ਜੀ ਤੇ ਬੀਬੀ ਮਹਾਂਦੇਵੀ ਜੀ। ਇਹਨਾਂ ਦੇ ਧਰਮ ਪਤਨੀਆਂ ਸਨ ਇਹਨਾਂ ਦੇ ਵਿਆਹ ਦੀਆਂ। ਠੀਕ ਹੈ, ਇਹਨਾਂ ਦੇ ਵਿਆਹ ਜਦੋਂ ਬਾਅਦ ਇਹਨਾਂ ਦੇ ਘਰ ਪੰਜ ਬੇਟਿਆਂ ਨੇ ਜਨਮ ਵੀ ਲਿਆ। ਆਪਾਂ ਵੀ ਪੜ੍ਹ ਲੈਂਦੇ ਹਾਂ, ਸਪੁੱਤਰ ਤੇ ਸਪੁੱਤਰੀ। ਇੱਕ ਸਪੁੱਤਰੀ ਨੇ ਜਨਮ ਵੀ ਲਿਆ, ਪੁੱਤਰੀ ਇਹਨਾਂ ਦੀ ਸੀ ਉਹਦੇ ਬਾਰੇ। ਠੀਕ ਹੈ, ਇਹਨਾਂ ਦੇ ਵੱਡੇ ਵੱਡੇ ਪੁੱਤਰ ਹਨ ਬਾਬਾ ਗੁਰਦਿੱਤਾ ਜੀ, ਜਿਹਨੂੰ ਬੋਲਦੇ ਨੇ ਆਪਾਂ ਜਾਂ ਭਾਈ ਗੁਰਦਿੱਤਾ ਬੋਲਦੇ ਨੇ, ਗੁਰਦਿੱਤਾ ਜੀ, ਅਨੀ ਰਾਏ, ਠੀਕ ਹੈ, ਸੂਰਜਮੱਲ, ਅਟਲ ਰਾਏ। ਇੱਕ ਸਭ ਤੋਂ ਛੋਟੇ ਪੁੱਤਰ ਹੋਏ ਸਨ, ਉਹ ਕੌਣ ਸੀ? ਗੁਰੂ ਤੇਗ ਬਹਾਦਰ, ਜਿਨ੍ਹਾਂ ਨੂੰ ਲੋਕ ਕੀ ਕਹਿੰਦੇ ਨੇ? ਹਿੰਦ ਦੀ ਚਾਦਰ। ਠੀਕ ਹੈ, ਇਹਨਾਂ ਦੇ ਹਾਂ ਇੱਕ ਬੇਟੀ ਸੀ, ਪੁੱਤਰੀ ਬੀਬੀ ਵੀਰੋ। ਠੀਕ ਹੈ, ਆ ਇਹਨਾਂ ਦੇ ਬੇਟੇ ਸੀ, ਪੰਜ ਪੁੱਤਰ ਹੋਏ ਸਨ, ਇੱਕ ਪੁੱਤਰੀ ਹੋਈ ਸੀ। ਇਹਨਾਂ ਦੇ ਪੰਜ ਪੁੱਤਰਾਂ ਦੇ ਨਾਂ ਸੀ ਕੀ ਸੀ? ਬਾਬਾ ਗੁਰਦਿੱਤਾ ਜੀ, ਅਨੀ ਰਾਏ ਜੀ, ਸੂਰਜਮੱਲ ਜੀ, ਅਟਲ ਰਾਏ ਜੀ, ਗੁਰੂ ਤੇਗ ਬਹਾਦਰ ਜੀ। ਠੀਕ ਹੈ, ਤੇ ਇੱਕ ਪੁੱਤਰੀ ਹੋਈ ਸੀ ਬੀਬੀ ਵੀਰੋ ਜੀ। ਠੀਕ ਹੈ, ਬੀਬੀ ਵੀਰੋ ਜੀ ਇਹਨਾਂ ਦੇ ਇੱਕ ਪੁੱਤਰੀ ਹੋਈ ਸੀ। ਅੱਗੇ ਆਪਾਂ ਇਹਨਾਂ ਦੇ ਪੜ੍ਹਦੇ, ਇਹਨਾਂ ਨੇ ਕਾਰਜ, ਇਹਨਾਂ ਕੰਮ ਕੀ ਕੀਤੇ, ਕੀ ਕੀ ਨਵੀਆਂ ਚੀਜ਼ਾਂ ਲੈ ਕੇ ਆਏ ਉਹਨਾਂ ਦੇ। ਤੁਸੀਂ ਪਹਿਲਾਂ ਆਪਾਂ ਕੀ ਪੜ੍ਹਿਆ ਇਹਨਾਂ ਦੇ ਜਨਮ ਬਾਰੇ? ਜਨਮ 1595 ਨੂੰ ਹੋਇਆ, ਹਨਾ? ਤੇ ਉਸ ਤੋਂ ਬਾਅਦ ਇਹਨਾਂ ਦੇ ਮਾਤਾ ਪਿਤਾ ਦਾ ਨਾਂ ਕੀ ਸੀ? ਗੁਰੂ ਅਰਜਨ ਦੇਵ ਜੀ ਦੇ ਪਿਤਾ ਦਾ ਨਾਂ ਸੀ, ਮਾਤਾ ਦਾ ਨਾਂ ਕੀ ਸੀ? ਗੰਗਾ ਦੇਵੀ। ਠੀਕ ਹੈ, ਉਹ ਤੋਂ ਬਾਅਦ ਤਿੰਨ ਪਤਨੀਆਂ ਬਾਰੇ ਪੜ੍ਹਿਆ, ਦਮੁੰਦਰੀ ਜੀ, ਬੀਬੀ ਨਾਨਕੀ ਜੀ, ਮਹਾਂਦੇਵੀ ਜੀ। ਠੀਕ ਹੈ, ਫਿਰ ਪੰਜ ਪੁੱਤਰਾਂ ਬਾਰੇ ਪੜ੍ਹਿਆ, ਹੁਣ ਆਪਾਂ ਅੱਗੇ ਚੱਲਦੇ ਹਾਂ ਇਹਨਾਂ ਦੇ ਕਾਰਜਾਂ ਬਾਰੇ। ਇਹਨਾਂ ਨੇ ਕਾਰਜ ਕੀ ਕੀਤੇ, ਕੰਮ ਕੀ ਕੀਤਾ। ਜਦੋਂ ਨਾ ਕਹਿੰਦੇ ਸੀ, ਜਦੋਂ ਗੁਰੂ ਅਰਜਨ ਦੇਵ ਜੀ ਨਾ, ਅਰਜਨ ਦੇਵ ਸ਼ਹੀਦ ਕੀਤਾ ਗਿਆ, ਗੁਰੂ ਅਰਜਨ ਦੇਵ ਨੇ ਇੱਕ ਆਦਮੀ ਪੁੱਤਰ ਨੂੰ ਸੁਝਾਅ ਦਿੱਤਾ, ਕਹਿੰਦਾ ਬੇਟਾ ਆਉਣ ਵਾਲਾ ਸਮਾਂ ਹੈ ਜਿਹੜਾ ਨਾ ਬੜਾ ਡਿਫੀਕਲਟ ਹੈ, ਠੀਕ ਹੈ, ਬੜੇ ਲੋਕ ਚਾਤਰ ਨੇ ਤੇ ਤੈਨੂੰ ਕਿਸੇ ਨਾਲ ਚੈਨ ਨਾਲ ਨਹੀਂ ਬੈਠਣ ਦੇਣਾ। ਤੈਨੂੰ ਹੁਣ ਤੂੰ ਆਉਣ ਵਾਲੇ ਸਮੇਂ ਜੇ ਪਕੜ ਪਾਉਣੀ ਹੈ, ਤੈਨੂੰ ਨਾ ਕੁਝ ਅਲੱਗ ਕਰਨਾ ਪੈਣਾ। ਜੇ ਆਪਾਂ ਵੀ ਆਉਣ ਵਾਲੇ ਸਮੇਂ 'ਚ ਜੇ ਪਕੜ ਪਾਉਣੀ ਹੈ, ਜੇ ਆਪਾਂ ਵੀ ਕੋਈ ਜੌਬ ਦੇ ਐਲੀਜੀਬਲ ਹੋਣਾ ਹੈ, ਤਾਂ ਆਪਾਂ ਨੂੰ ਵੀ ਲੋਕਾਂ ਤੋਂ ਅਲੱਗ ਰਹਿ ਕੇ ਚੰਗੀ ਮਿਹਨਤ ਕਰਨੀ ਪੈਣੀ ਹੈ, ਠੀਕ ਹੈ, ਤਾਂ ਹੀ ਆਪਾਂ ਜੌਬ ਦੇ ਹੱਕਦਾਰ ਹੋਵਾਂਗੇ, ਠੀਕ ਹੈ। ਹੁਣ ਇਹਨਾਂ ਦੇ ਕੀ ਕਾਰਜ ਸਨ? ਕਾਰਜ ਨਾਲ ਕੰਮ ਕੀ ਕੀਤੇ? ਇੱਕ ਮੀਰੀ ਪੀਰੀ, ਮੀਰੀ ਦੀ ਤਲਵਾਰ, ਪੀਰੀ ਦੀ ਤਲਵਾਰ, ਦੋ ਤਲਵਾਰਾਂ ਧਾਰਨ ਕੀਤੀਆਂ, ਠੀਕ ਹੈ। ਇਹਦੇ ਕੁਐਸਚਨ ਇਹ ਪੁੱਛਦੇ ਨੇ ਗੁਰੂ ਹਰਗੋਬਿੰਦ ਜੀ ਆ ਪੁੱਛ ਲੈਂਦੇ ਨੇ, ਮੀਰੀ ਤੇ ਪੀਰੀ ਦੀਆਂ ਦੋ ਜਿਹੜੀਆਂ ਤਲਵਾਰਾਂ ਸਨ, ਇਹ ਕਿਹੜੇ ਗੁਰੂ ਨੇ ਚਲਾਈਆਂ ਸੀ? ਠੀਕ ਹੈ, ਇਹ ਪੁੱਛ ਲੈਂਦੇ ਨੇ ਕਿਹਨੇ ਚਲਾਈਆਂ ਸੀ? ਗੁਰੂ ਹਰਗੋਬਿੰਦ ਨੇ। ਹੁਣ ਇਹਦੇ ਚ ਇੱਕ ਹੋਰ ਵੀ ਕੁਐਸਚਨ ਪੁੱਛ ਲੈਂਦਾ ਹੈ ਤੇ ਜਿਹੜੀ ਮੀਰੀ ਦੀ ਤਲਵਾਰ ਹੈ ਉਹ ਕਿਹਦੇ ਕੰਮ ਦੀ ਹੈ, ਜਿਹੜੀ ਪੀਰੀ ਤਲਵਾਰ ਉਹ ਕਿਹੜੀ? ਮੀਰੀ ਦੀ ਤਲਵਾਰ ਹੈਗੀ ਏ ਸੰਸਾਰਿਕ ਜੀਵਨ ਲਈ, ਸੰਸਾਰਿਕ ਕਾਰਜਾਂ ਲਈ। ਹੁਣ ਜਿਹੜੀ ਪੀਰੀ ਦੀ ਤਲਵਾਰ ਹੈ ਧਾਰਮਿਕ ਜੀਵਨ ਲਈ, ਮਤਲਬ ਧਰਮ ਨਾਲ ਬੱਧੇ ਹੋਏ, ਗੁਰੂ ਵਿੱਚ ਵਿਸ਼ਵਾਸ ਅਟੱਲ ਰੱਖਣ ਵਾਲੇ, ਠੀਕ ਹੈ, ਪਰਮਾਤਮਾ ਵਿੱਚ ਵਿਸ਼ਵਾਸ ਰੱਖਣ ਵਾਲੇ, ਉਹ ਕਿੰਨੇ ਕਾਰਜਾਂ ਦੇ ਕੰਮ ਹੈ। ਜਿਹੜੀ ਪੀਰੀ, ਇਹ ਪੁੱਛ ਲੈਂਦੇ ਨੇ ਜਿਹੜੀ ਮੀਰੀ ਦੀ ਤਲਵਾਰ ਏ, ਇਹ ਕਿਹਦਾ ਕੀ ਕੰਮ ਸੀ? ਸੰਸਾਰਿਕ ਦੇ ਜਿਹੜੇ ਸੰਸਾਰ ਦੇ ਰੋਲੇ ਰੱਪੇ ਨੇ ਉਹਨਾਂ ਨੂੰ ਗੁਰੂ ਜੀ ਸੁਣਦੇ, ਠੀਕ ਹੈ। ਕਿੱਥੇ ਅਕਾਲ ਤਖਤ ਵੀ ਇਹਨਾਂ ਨੇ ਬਣਾਇਆ ਸੀ ਅੰਮ੍ਰਿਤਸਰ ਦੇ ਵਿੱਚ, ਚਬੂਤਰਾ ਬਣਾਇਆ ਗਿਆ ਅਕਾਲ ਤਖਤ, ਉੱਥੇ ਇਹਨਾਂ ਨੂੰ ਬੁਲਾਇਆ ਜਾਂਦਾ ਸਾਰਿਆਂ ਨੂੰ ਤੇ ਉਹਨਾਂ ਦੇ ਸੰਸਾਰਿਕ ਜਿੰਨੇ ਮਸਲੇ ਹੁੰਦੇ ਬੈਠ ਕੇ ਕੀ ਕਰਦੇ? ਹੱਲ ਕਰਦੇ, ਠੀਕ ਹੈ। ਇੱਕ ਗੁਰੂ ਜੀ ਨੇ ਹੋਰ ਕੰਮ ਕੀਤਾ, ਉਹ ਕੀ ਕਾਰਜ ਸੀ? ਉਹ ਵੀ ਨਾਲ ਲਿਖ ਲਓ, ਇੱਥੇ ਉੱਪਰ ਲਿਖ ਦੇਣਾ, ਅਕਾਲ ਤਖਤ ਬਣਾਇਆ। ਅਕਾਲ ਤਖਤ ਦਾ ਨਿਰਮਾਣ ਕੀਤਾ, ਠੀਕ ਹੈ। ਜੇ ਅਕਾਲ ਤਖਤ ਉਹ ਗੱਲ ਕਰੀਏ, ਪੰਜ ਅਕਾਲ ਤਖਤ ਨੇ, ਠੀਕ ਹੈ। ਜਿਹੜਾ ਅਕਾਲ ਤਖਤ ਹੈ, ਜਿਹੜੇ ਇਹ ਅਕਾਲ ਤਖਤ ਹੈ, ਇਹ ਕਿੱਥੇ? ਹਰਿਮੰਦਰ ਸਾਹਿਬ ਵਿੱਚ, ਠੀਕ ਹੈ, ਅੰਮ੍ਰਿਤਸਰ ਵਿੱਚ ਹੈਗਾ। ਇਹਦਾ ਕਾਰਜ ਕਦੋਂ ਸਟਾਰਟ ਹੋਇਆ ਸੀ? 1607 ਤੋਂ 1609 ਈਸਵੀ ਤੱਕ, ਠੀਕ ਹੈ। 1609 ਈਸਵੀ ਚ ਬਣ ਕੇ ਤਿਆਰ ਹੋ ਜਾਂਦਾ ਹੈ, ਠੀਕ ਹੈ, ਅਕਾਲ ਤਖਤ ਬਣਾਇਆ ਜਾਂਦਾ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਅੱਗੇ ਕਰ ਲਏ, ਇਹ ਹੋ ਗਿਆ ਦੋ ਕਾਰਜ ਇਹਨਾਂ ਦੇ ਚੰਗੀ ਤਰ੍ਹਾਂ। ਅਕਾਲ ਤਖਤ ਜਿਹੜਾ ਹਰਿਮੰਦਰ ਸਾਹਿਬ ਵਾਲਾ, ਇਹ ਕਿਹਨਾਂ ਨੇ ਬਣਾਇਆ? ਗੁਰੂ ਹਰਗੋਬਿੰਦ ਨੇ। ਕਦੋਂ ਬਣਾਇਆ ਗਿਆ? 1609 ਈਸਵੀ ਵਿੱਚ। ਮੀਰੀ ਤੇ ਪੀਰੀ ਤਲਵਾਰਾਂ ਕੌਣ ਲੈ ਕੇ ਆਏ? ਗੁਰੂ ਹਰਗੋਬਿੰਦ। ਇਹ ਯਾਦ ਰੱਖ ਲੈਣਾ। ਅੱਗੇ ਆ ਗਿਆ ਰਾਸ਼ਟਰੀ ਚਿੰਨ੍ਹ, ਠੀਕ ਹੈ ਨਾ? ਰਾਸ਼ਟਰੀ ਚਿੰਨ੍ਹ ਵੀ ਇੱਕ ਲਗਾਇਆ ਸੀ। ਠੀਕ ਹੈ, ਇਹ ਕਿਹੜੇ ਸਨ? ਇਹਦੇ ਵਿੱਚ ਜਦੋਂ ਗੁਰੂ ਹਰਗੋਬਿੰਦ ਜੀ ਨੇ ਕੀ ਕੀਤਾ, ਜਿਹੜੀ ਆਦੀ ਪਗੜੀ ਤੇ ਸੀ, ਠੀਕ ਹੈ, ਪਹਿਲਾਂ ਇੱਕ ਨਾ ਮਾਲਾ ਪਾਈ ਜਾਂਦੀ ਸੀ ਗਲ 'ਚ, ਮਾਲਾ, ਫੁੱਲਾਂ ਦੀ ਮਾਲਾ ਪਾ ਕੇ ਰੱਖਦੇ ਸੀ, ਉੱਨ ਦੀ ਮਾਲਾ ਬਣੀ ਹੁੰਦੀ ਸੀ। ਗੁਰੂ ਜੀ ਨੇ ਕਿਹਾ ਹੁਣ ਇਹਦਾ ਕੋਈ ਕੰਮ ਨਹੀਂ ਰਿਹਾ, ਠੀਕ ਹੈ। ਹੁਣ ਉਹਨਾਂ ਨੇ ਕਲਗੀ ਧਾਰ, ਕਲਗੀ ਸਜਾਣੀ ਸਟਾਰਟ ਕਰਤੀ, ਪਗੜੀ ਤੇ ਕਲਗੀ ਧਾਰ ਆਪਣੇ ਨੂੰ ਕਹਿਣਾ ਸਟਾਰਟ ਕਰਤਾ, ਰਾਸ਼ਟਰੀ ਕਲਗੀ ਧਾਰ। ਇਹ ਚਿੰਨ੍ਹ ਇਹਨਾਂ ਨੇ ਅਪਣਾਇਆ ਸੀ, ਠੀਕ ਹੈ। ਗੋਲ ਗੋਲ ਪਗੜੀ ਤੇ ਲਾਉਣ ਤੋਂ ਬਾਅਦ ਇੱਕ ਉਹ ਉੱਤੇ ਲਾਇਆ ਜਾਂਦਾ ਸੀ ਕਲਗੀ ਜਿਹਨੂੰ ਕਹਿੰਦੇ ਸਨ, ਠੀਕ ਹੈ। ਕਲਗੀ ਦੇ ਇਹਨਾਂ ਨੇ ਇੱਕ ਹੋਰ ਵੀ ਨਾਂ ਦਿੱਤਾ ਗਿਆ ਆਦੇ ਆਪ ਨੂੰ, ਸੰਤ ਸਿਪਾਹੀ। ਆ ਬੜਾ ਕੁਐਸਚਨ ਪੁੱਛਦੇ, ਸੰਤ ਸਿਪਾਹੀ ਕਿਸ ਗੁਰੂ ਦਾ ਨਾਂ ਹੈ? ਸੰਤ ਸਿਪਾਹੀ ਕਿਸ ਗੁਰੂ ਨੂੰ ਕਿਹਾ ਜਾਂਦਾ ਹੈ? ਕਲਗੀਧਰ ਕਿਹੜੇ ਗੁਰੂ ਨੂੰ ਕਿਹਾ ਜਾਂਦਾ ਹੈ? ਠੀਕ ਹੈ, ਇਹ ਯਾਦ ਰੱਖਣਾ ਹੈ, ਕਿਹਨੂੰ ਕਿਹਾ ਜਾਂਦਾ? ਗੁਰੂ ਹਰਗੋਬਿੰਦ ਨੂੰ, ਠੀਕ ਹੈ। ਉਸ ਤੋਂ ਬਾਅਦ ਸੰਤ ਸਿਪਾਹੀ ਵੀ ਕਿਹਨੂੰ ਕਿਹਾ ਜਾਂਦਾ? ਗੁਰੂ ਹਰਗੋਬਿੰਦ ਨੂੰ, ਠੀਕ ਹੈ। ਮੀਰੀ ਪੀਰੀ ਦੀ ਤਲਵਾਰਾਂ ਕੌਣ ਲੈ ਕੇ ਆਏ? ਗੁਰੂ ਹਰਗੋਬਿੰਦ ਜੀ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ ਇੱਕ ਹੋਰ ਕੰਮ ਕੀਤਾ, ਇਹਨਾਂ ਨੇ ਇੱਕ 52 ਰਾਜਿਆਂ ਨੂੰ ਛਡਾਇਆ, 52 ਨੂੰ ਵੀ ਰਿਹਾ ਕਰਵਾਇਆ ਸੀ। ਕਿੱਥੋਂ ਕਰਵਾਇਆ ਸੀ? ਗਵਾਲੀਅਰ ਦੇ ਕਿਲੇ ਤੇ। ਠੀਕ ਹੈ, ਕੀ ਹੁੰਦਾ ਹੈ ਇਹਦੇ ਚ? ਹਾਂ, ਜਦੋਂ ਉਹਨਾਂ ਨੇ ਰਿਹਾ ਕਰਕੇ ਆਏ ਸੀ ਨਾ, 52 ਰਾਜਿਆਂ ਨਾਲ ਲੈ ਕੇ ਆਏ ਸੀ, ਉਸ ਦਿਨ ਕਿਹੜਾ ਦਿਨ ਸੀ? ਦੀਵਾਲੀ ਦਾ ਦਿਨ ਸੀ, ਠੀਕ ਹੈ। ਦੀਵਾਲੀ ਮਨਾਈ ਜਾਂਦੀ ਸੀ ਉਸ ਦਿਨ, ਦੀਵਾਲੀ ਮਨਾਈ ਜਾ ਰਹੀ ਸੀ। ਤਾਂ ਹੀ ਹੁਣ ਲੋਕ ਬੜੇ ਕਹਿੰਦੇ ਨੇ, ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ, ਠੀਕ ਹੈ। ਦੂਜੀ ਦੀਵਾਲੀ ਵੇਖਣੀ ਹੋਵੇ ਆਪਾਂ ਨੂੰ ਕਿੱਥੇ ਜਾਣਾ ਹੈ? ਅੰਮ੍ਰਿਤਸਰ ਜਾਣਾ ਹੈ। ਤਾਂ ਲੋਕ ਕਹਿੰਦੇ ਨੇ ਦਾਲ ਰੋਟੀ ਘਰ ਦੀ ਤੇ ਦੀਵਾਲੀ ਅੰਮ੍ਰਿਤਸਰ ਦੀ, ਠੀਕ ਹੈ। 52 ਰਾਜਿਆਂ ਨੂੰ ਕਿਹਨਾਂ ਰਿਹਾ ਕੀਤਾ? ਗਵਾਲੀਅਰ ਦੇ ਕਿਲੇ ਤੋਂ ਕਰਵਾ ਕੇ ਲਾਏ। ਕੌਣ? ਗੁਰੂ ਹਰਗੋਬਿੰਦ ਜੀ। ਉਹ 52 ਰਾਜਿਆਂ ਦਾ ਕੀ ਮੈਟਰ ਸੀ? ਜਦੋਂ ਗੁਰੂ ਜੀ ਨੂੰ ਰਿਹਾ ਕੀਤਾ ਗਿਆ ਜਹਾਂਗੀਰ ਦੁਆਰਾ, ਕਿਲੇ ਵਿੱਚੋਂ ਤੇ ਕੱਢਿਆ ਗਿਆ, ਤਾਂ ਉਹ ਜਿਹੜੇ 52 ਰਾਜੇ ਸੀ ਉਹ ਵੀ ਚਿੱਲਾ ਖੜੇ ਹੋਏ। ਉਹਨਾਂ ਕਹਿਣ ਲੱਗੇ ਕਿ ਗੁਰੂ ਜੀ, ਤੁਹਾਡੇ ਬਿਨਾਂ ਸਾਡਾ ਇੱਥੇ ਕੀ ਹੈ? ਸਾਨੂੰ ਵੀ ਨਾਲ ਲੈ ਕੇ ਚੱਲੋ। ਫਿਰ ਗੁਰੂ ਜੀ ਨੇ ਇੱਕ ਅਰਦਾਸ ਕੀਤੀ, ਕਹਿੰਦਾ ਜਹਾਂਗੀਰ ਨੂੰ, ਕਹਿੰਦਾ ਜੇ ਮੈਂ ਇਕੱਲਾ ਬਾਹਰ ਨਹੀਂ ਜਾਵਾਂਗਾ, ਤੁਸੀਂ ਵੀ ਇਹਨਾਂ ਨੂੰ ਨਾਲ ਸਾਡੇ ਰਿਹਾ ਕਰੋ। ਫਿਰ ਉਹਨੇ ਕਿਹਾ ਇਹਨਾਂ ਨੂੰ ਮੈਂ ਐਵੇਂ ਰਿਹਾ ਨਹੀਂ ਕਰ ਸਕਦਾ, ਇਹ ਤੇਰੇ ਨਾਲ ਕਿਸ ਢੰਗ ਨਾਲ ਜਾਵਣਗੇ ਤੂੰ ਹਿਸਾਬ ਲਾ ਲੈ, ਇਹਨਾਂ ਦਾ ਤੇਰੇ ਹੱਥ ਵਿੱਚ ਹੱਥ ਹੋਣਾ ਜ਼ਰੂਰੀ ਹੈ। ਫਿਰ ਗੁਰੂ ਜੀ ਨੇ ਕੀ ਕੀਤਾ? ਇੱਕ ਵੱਡਾ ਚੋਲਾ ਸਵਾ ਲਿਆ ਜਿਹਦੇ ਤੇ 52 ਕਲਗੀਆਂ ਲਾਈਆਂ ਗਈਆਂ।
ਤਾਂ ਕਲਗੀਧਰ ਕਹਿੰਦੇ ਨੇ ਇਹਨੂੰ, ਠੀਕ ਹੈ। ਕਲਗੀਆਂ ਪਗੜੀ ਵਾਲੀ ਕਲਗੀ ਨਹੀਂ, ਕਲਗੀਆਂ ਆਪਾਂ ਵੇਖਦੇ ਨਾ ਜਿਹੜੀਆਂ ਆਪਣੀ ਲੇਡੀਜ਼ ਘਰ 'ਚ ਜਿੰਨਾ, ਠੀਕ ਹੈ, ਜਿਹੜੇ ਦੁਪੱਟਾ ਲਾਇਆ ਹੁੰਦਾ, ਦੁਪੱਟੇ ਦੇ ਇੱਕ ਨਾ ਫੁਲਕਾਰੀ ਤੇ ਗੋਲ ਗੋਲ ਜਿਹੇ ਬਣਾਈਆਂ ਹੁੰਦੀਆਂ ਨੇ ਇੱਦਾਂ ਦੀਆਂ, ਠੀਕ ਹੈ, ਉਹਨੂੰ ਕਲਗੀਆਂ ਜੀ ਬੋਲਦੇ, ਠੀਕ ਹੈ, ਉਹ ਧਿਆਨ ਰੱਖ ਲੈਣਾ। ਉਹ ਲਵਾਈਆਂ ਗਈਆਂ ਤੇ 52 ਲਗਾਈਆਂ ਗਈਆਂ 52 ਰਾਜਿਆਂ ਨੂੰ ਇੱਦਾਂ ਇੱਦਾਂ, ਠੀਕ ਹੈ। ਤੇ ਫਿਰ ਉਹਨਾਂ ਨੇ ਇੱਕ ਇੱਕ ਕਲਗੀ ਨੂੰ ਫੜ ਕੇ ਕਿੱਥੋਂ, ਗਵਾਲੀਅਰ ਦੇ ਕਿਲੇ ਤੋਂ ਨਾਲ ਗੁਰੂ ਜੀ ਦੇ ਆ ਗਏ, ਬਾਹਰ ਆ ਗਏ, ਠੀਕ ਹੈ। ਯਾਦ ਰੱਖ ਲੈਣਾ, 52 ਰਾਜਿਆਂ ਨੂੰ ਰਿਹਾ ਕਰਨ ਵਾਲੇ ਵੀ ਕੌਣ ਸਨ? ਕੌਣ? ਗੁਰੂ ਹਰਗੋਬਿੰਦ ਜੀ, ਠੀਕ ਹੈ। ਇੱਕ ਹੋਰ ਵੀ ਕੁਐਸਚਨ ਪੁੱਛਦੇ ਨੇ ਇਹਦੇ 'ਚ, ਮੀਰੀ ਤੇ ਪੀਰੀ ਦੋ ਤਲਵਾਰਾਂ, ਕਲਗੀਧਰ ਪੁੱਛ ਲੈਂਦੇ ਨੇ, ਸੰਤ ਸਿਪਾਹੀ ਪੁੱਛ ਲੈਂਦੇ ਨੇ। ਗਵਾਲੀਅਰ ਦੇ ਕਿਲੇ ਤੋਂ ਰਿਹਾ ਕਰਾਉਣ ਵਾਲੇ 52 ਰਾਜਿਆਂ ਨੂੰ ਕੌਣ ਸਨ? ਉਹ ਵੀ ਕੌਣ ਸਨ? ਗੁਰੂ ਹਰਗੋਬਿੰਦ ਜੀ, ਠੀਕ ਹੈ। ਅੱਗੇ ਇਹਨਾਂ ਨਿਰਮਾਣ ਮੈਂ ਦੱਸਤਾ ਹੈ, ਇੱਕ ਹੋਰ ਇਹਨਾਂ ਕਾਰਜ ਬੜਾ ਵਧੀਆ ਕੀਤਾ ਸੀ ਨਿਰਮਾਣ, ਉਹ ਦੱਸਣਾ ਤੁਹਾਨੂੰ। ਉਹ ਸੀ ਨਿਰਮਾਣ ਇੱਕ ਅਕਾਲ ਤਖਤ ਬਣਵਾਇਆ, ਠੀਕ ਹੈ। ਇੱਕ ਇਹਨੇ ਹੋਰ ਕੀ ਬਣਾਇਆ ਕੀਤਾ ਸੀ, ਜਿਹੜੀ ਅੰਮ੍ਰਿਤਸਰ ਹੈ ਨਾ, ਅੰਮ੍ਰਿਤਸਰ ਦੇ ਜਿਹੜੇ ਆਸੇ-ਪਾਸੇ ਸੀ ਜਿਹੜੀ ਕਿਲ੍ਹੇਬੰਦੀ ਵੀ ਕਿਹਨਾਂ ਨੇ ਕਰਵਾਈ ਸੀ? ਇਹਨਾਂ ਨੇ, ਗੁਰੂ ਹਰਗੋਬਿੰਦ ਨੇ। ਕੀ ਕਰਾਈ ਅੰਮ੍ਰਿਤਸਰ ਦੀ? ਕੁਐਸਚਨ ਪੁੱਛ ਲੈਂਦੇ ਨੇ, ਕਿਲ੍ਹੇਬੰਦੀ ਵੀ ਗੁਰੂ ਜੀ ਨੇ ਕਰਵਾਈ ਸੀ। ਇਹਦੇ 'ਚ ਇੱਕ ਕਿਲ੍ਹਾ ਬਣਾਇਆ ਗਿਆ, ਕਿਲ੍ਹੇ ਦਾ ਨਾਂ ਕੀ ਸੀ? ਉਹ ਕਿਲ੍ਹਾ ਜਿਹੜਾ ਅੰਦਰ ਹੈਗਾ ਉਹਦਾ ਨਾਂ ਸੀ ਲੋਹਗੜ੍ਹ। ਉਹਦੇ 'ਚ ਕਿਲ੍ਹਾ ਬਣਾਇਆ ਗਿਆ ਅੰਮ੍ਰਿਤਸਰ ਦੇ ਵਿੱਚ, ਉਹਦੇ ਆਸੇ-ਪਾਸੇ ਕੀ ਲਗਾਈ, ਕਿਲ੍ਹੇਬੰਦੀ ਕਰਾਈ ਗਈ। ਉਹਦੇ ਕਿਲ੍ਹੇ ਦਾ ਨਾਂ ਕੀ ਸੀ? ਲੋਹਗੜ੍ਹ। ਕਿਲ੍ਹੇ ਦਾ ਨਾਂ ਕੀ ਰੱਖਿਆ ਗਿਆ? ਲੋਹਗੜ੍ਹ। ਹੁਣ ਪੁੱਛ ਲੈਂਦੇ ਨੇ ਕਿਹੜਾ ਲੋਹਗੜ੍ਹ ਕਿਲ੍ਹਾ ਹੈ, ਇਹ ਕਿਹਨਾਂ ਨੇ ਬਣਾਇਆ ਸੀ? ਅੰਮ੍ਰਿਤਸਰ 'ਚ ਲੋਹਗੜ੍ਹ ਕਿਲ੍ਹਾ ਕਿਹਨਾਂ ਬਣਾਇਆ ਸੀ? ਉਹ ਵੀ ਕਿਹਨਾਂ ਨੇ ਬਣਾਇਆ ਸੀ? ਗੁਰੂ ਹਰਗੋਬਿੰਦ ਨੇ। ਤੇ ਤਖਤ ਅਕਾਲ ਤਖਤ ਵੀ ਕਿਹਨਾਂ ਨੇ? ਗੁਰੂ ਹਰਗੋਬਿੰਦ ਨੇ। ਅੰਮ੍ਰਿਤਸਰ ਦੀ ਕਿਲ੍ਹੇਬੰਦੀ ਕਿਹਨੇ ਕਰਾਈ? ਗੁਰੂ ਹਰਗੋਬਿੰਦ ਨੇ, ਠੀਕ ਹੈ। ਕਿੰਨੇ ਕੁਐਸਚਨ ਬਣ ਗਏ? ਬਹੁਤ ਜ਼ਿਆਦਾ ਕੁਐਸਚਨ ਬਣ ਗਏ। ਇਹੀ ਕੁਐਸਚਨ ਜ਼ਿਆਦਾਤਰ ਤੇ ਪੁੱਛੇ ਜਾਂਦੇ ਨੇ। ਹੁਣ ਪੁੱਛ ਲੈਂਦੇ ਨੇ ਮੁਗਲ ਬਾਦਸ਼ਾਹ, ਇਹਨਾਂ ਦੇ ਸਮੇਂ ਮੁਗਲ ਬਾਦਸ਼ਾਹ ਕੌਣ ਸੀ? ਠੀਕ ਹੈ, ਇੱਕ ਤਾਂ ਜਹਾਂਗੀਰ, ਇਹਨਾਂ ਨਾਲ ਥੋੜ੍ਹਾ ਜਿਹਾ ਭਾਈਚਾਰਕ ਸੰਬੰਧ ਵਧੀਆ ਬਣ ਗਏ, ਠੀਕ ਹੈ। ਜਹਾਂਗੀਰ ਉਹ ਕੱਟੜ ਮੁਸਲਮਾਨ ਹੋਏ ਸਨ ਜਿਨ੍ਹਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਕੀ ਕੀਤਾ ਸੀ? ਸ਼ਹੀਦ ਕੀਤਾ ਸੀ, ਸ਼ਹੀਦ ਕਰਵਾਇਆ ਸੀ ਇਹਨਾਂ ਨੂੰ, ਠੀਕ ਹੈ। ਗੁਰੂ ਅਰਜਨ ਦੇਵ ਕਿੱਥੇ? 1606 ਈਸਵੀ ਵਿੱਚ ਲਾਹੌਰ ਵਿਖੇ ਕਰਾਇਆ ਗਿਆ ਸੀ। ਅੱਗੇ ਕਹਿੰਦੇ ਮੁਗਲ ਬਾਦਸ਼ਾਹ ਸ਼ਾਹ ਜਲਾਮ ਵੀ ਇੱਕ ਉਸ ਸਮੇਂ ਇੱਕ ਹੋਰ ਮੁਗਲ ਬਾਦਸ਼ਾਹ ਸੀ, ਸ਼ਾਹਜਲਾਂ। ਆਹ ਦੋ ਬਾਦਸ਼ਾਹ ਯਾਦ ਰੱਖ ਲੈਣੇ ਤੁਸੀਂ, ਇੱਕ ਜਹਾਂਗੀਰ, ਇੱਕ ਸ਼ਾਹਜਲਾਂ, ਠੀਕ ਹੈ। ਇਹ ਦੋ ਸੀ ਗੁਰੂ ਦੇ ਸਮੇਂ ਹਨ। ਅੱਗੇ ਵੀ ਇੱਕ ਹੋਰ ਪੁੱਛਣੇ ਨੇ, ਇਹਨਾਂ ਨੇ ਸ਼ਹਿਰ ਵਸਾਏ ਸੀ, ਸ਼ਹਿਰਾਂ ਦੇ ਨਾਂ ਉਹ ਵੀ ਯਾਦ ਕਰ ਲਓ। ਸ਼ਹਿਰ ਕਿਹੜੇ ਕਿਹੜੇ ਸ਼ਹਿਰ ਵਸਾਏ? ਇੱਕ ਇਹਨਾਂ ਵਸਾਇਆ ਕੀਰਤਪੁਰ, ਇੱਕ ਵਸਾਇਆ ਇਹਨਾਂ ਕੀਰਤਪੁਰ, ਠੀਕ ਹੈ। ਇੱਕ ਇਹਨਾਂ ਹੋਰ, ਇੱਕ ਕੀਰਤਪੁਰ ਤੇ ਇੱਕ ਅੰਮ੍ਰਿਤਸਰ। ਅੰਮ੍ਰਿਤਸਰ ਗੁਰੂ ਰਾਮਦਾਸ ਨੇ ਵਸਾਇਆ ਸੀ। ਕਿਲ੍ਹੇਬੰਦੀ ਕਿਹਨਾਂ ਕਰਾਤੀ? ਇਹਨਾਂ ਨੇ ਕਰਾਤੀ। ਕੀਰਤਪੁਰ ਸ਼ਹਿਰ ਜ਼ਿਆਦਾਤਰ ਤੇ ਪੁੱਛਦੇ ਨੇ ਕੀਰਤਪੁਰ, ਕੀਰਤਪੁਰ ਸ਼ਹਿਰ ਵਸਾਇਆ ਇਹਨਾਂ, ਠੀਕ ਹੈ। ਆਹੀ ਮੇਨ ਹੈ, ਕੀਰਤਪੁਰ ਯਾਦ ਰੱਖਣਾ ਹੈ, ਠੀਕ ਹੈ। ਬਾਕੀ ਵਾਰ-ਵਾਰ ਆਉਂਦੇ ਰਹੇ ਗੁਰੂ, ਆਉਂਦੇ ਰਹੇ ਤੋਂ ਸ਼ਹਿਰ ਵਸਾਉਂਦੇ ਰਹੇ, ਠੀਕ ਹੈ। ਉਸ ਤੋਂ ਬਾਅਦ ਇੱਕ ਨਾ ਕਹਿਲਨੂਰ ਦੇ ਰਾਜਾ ਕਲਿਆਣ ਚੰਦ, ਕਲਿਆਣ ਚੰਦ ਤੋਂ ਥਾਂ ਲੈ ਕੇ ਇਹ ਸ਼ਹਿਰ ਵਸਾਇਆ ਗਿਆ ਸੀ, ਯਾਦ ਰੱਖਣਾ, ਉਹਦਾ ਨਾਂ ਕੀ ਰੱਖਿਆ ਗਿਆ? ਕੀਰਤਪੁਰ, ਠੀਕ ਹੈ। ਉਸ ਤੋਂ ਬਾਅਦ ਨਾ ਇੱਕ ਪੁੱਛਦੇ ਨੇ ਹੋਰ, ਜਦੋਂ ਇਹਨਾਂ ਨੇ ਇੱਕ ਯਾਤਰਾਵਾਂ ਸਟਾਰਟ ਕਰਤੀਆਂ ਸੀ, ਯਾਤਰਾਵਾਂ, ਇਹਨਾਂ ਯਾਤਰਾਵਾਂ ਕੀਤੀਆਂ, ਗੁਰੂ ਨਾਨਕ ਦੇ ਉਦਾਸੀਆਂ ਕੀਤੀਆਂ ਨਾ, ਇਹਨਾਂ ਯਾਤਰਾਵਾਂ ਕੀਤੀਆਂ, ਨਾਂ ਚੇਂਜ ਕੀਤਾ ਥੋੜਾ ਜਿਹਾ, ਕੰਮ ਉਹੀ ਸੀ, ਠੀਕ ਹੈ। ਹੁਣ ਜਦੋਂ ਇਹ ਯਾਤਰਾਵਾਂ ਕਰਦੇ ਕਰਦੇ ਪਹਿਲਾਂ ਤਾਂ ਆਦੇ ਪੁੱਤਰ ਦੀ ਡਿਊਟੀ ਲਾਉਂਦੇ ਨੇ ਕਿ ਉਹਨਾਂ ਨੂੰ ਕਹਿੰਦੇ ਨੇ ਕਿ ਤੂੰ ਦੱਖਣ ਵਾਲੀ ਸਾਈਡ ਜਾਣਾ ਈ, ਠੀਕ ਹੈ, ਆਦੇ ਨਾਲ ਚੇਲਿਆਂ ਨੂੰ ਲੈ ਜਾ। ਉਹਨਾਂ ਦੇ ਵੱਡੇ ਜਿਹੜੇ ਪੁੱਤਰ ਸੀ ਬਾਈ ਗੁਰਦਿੱਤਾ ਜੀ, ਉਹ ਨਾਲ ਲੈ ਕੇ ਜਾਂਦੇ ਨੇ। ਉਹ ਅਗਾਂਹ ਆਦੇ ਦੋ ਤਿੰਨ ਨਖਰੇ ਹੋਰ ਚੇਲੇ ਬਣਾ ਲੈਂਦੇ ਨੇ, ਉਹਨਾਂ ਨੂੰ ਨਾਲ ਲੈ ਕੇ ਜਾਂਦੇ ਨੇ, ਠੀਕ ਹੈ। ਉਸ ਤੋਂ ਬਾਅਦ ਜਦੋਂ ਗੁਰੂ ਜੀ ਪਹੁੰਚਦੇ ਨੇ ਨਾ ਲਾਹੌਰ ਵਿਖੇ, ਇਹ ਯਾਦ ਰੱਖਣਾ, ਜ਼ਿਆਦਾਤਰ ਇਹੀ ਪੁੱਛਦੇ ਨੇ, ਲਾਹੌਰ ਵਿਖੇ, ਲਾਹੌਰ ਵਿਖੇ ਪਹੁੰਚੇ ਤਾਂ ਉਹਨਾਂ ਨੇ ਨਾ ਉੱਥੇ ਲਾਹੌਰ ਵਿਖੇ ਜਦੋਂ ਪਹੁੰਚੇ ਨਾ, ਉਹਨਾਂ ਨੂੰ ਪਤਾ ਲੱਗਾ ਕਿ ਲਾਹੌਰ ਵਿਖੇ, ਹੁਣ ਆਪਾਂ ਪਿੱਛੇ ਯਾਦ ਕਰੀਏ, ਥੋੜਾ ਦਿਮਾਗ ਨੂੰ ਘੁਮਾਈਏ, ਲਾਹੌਰ ਵਿਖੇ ਕੀ ਹੋਇਆ ਸੀ? ਹੈਂ, ਲਾਹੌਰ ਵਿਖੇ ਕੀ ਹੋਇਆ ਸੀ? ਥੋੜਾ ਦਿਮਾਗ ਨੂੰ ਘੁਮਾਈਏ ਆਪਾਂ ਤਾਂ ਆਪਾਂ ਨੂੰ ਪਤਾ ਹੈ ਲਾਹੌਰ ਵਿਖੇ ਜਿਹੜੇ ਇਹਨਾਂ ਦੇ ਪਿਤਾ ਜੀ ਸਨ, ਉਹਨਾਂ ਨੂੰ ਕੀ ਕੀਤਾ ਗਿਆ ਸੀ? ਸ਼ਹੀਦ ਕੀਤਾ ਗਿਆ ਸੀ। ਇਹਨਾਂ ਦੇ ਪਿਤਾ ਨੂੰ ਕੀ ਕੀਤਾ ਗਿਆ ਸੀ? ਸ਼ਹੀਦ ਕੀਤਾ ਗਿਆ ਸੀ ਲਾਹੌਰ ਵਿਖੇ, ਠੀਕ ਹੈ। ਲਾਹੌਰ ਵਿਖੇ ਇਹਨਾਂ ਨੇ ਫਿਰ ਇੱਕ ਗੁਰਦੁਆਰਾ ਸਾਹਿਬ ਬਣਾਇਆ, ਉਹਦਾ ਨਾਂ ਕਿਹਨਾਂ ਰੱਖ ਦਿੱਤਾ? ਉਹਦਾ ਇਹਨਾਂ ਨੇ ਇੱਕ ਉੱਥੇ ਗੁਰਦੁਆਰਾ ਬਣਾਇਆ, ਉਹਦਾ ਨਾਂ ਇਹਨਾਂ ਰੱਖਾ ਸੀ ਬੱਲੂ ਜੀ, ਠੀਕ ਹੈ, ਬਿੱਥੀ ਚੰਦ ਅਲਸਮ, ਠੀਕ ਹੈ। ਇਹਨਾਂ ਨੇ ਲਾਹੌਰ ਵਿਖੇ ਗੁਰਦੁਆਰਾ ਬਣਾਇਆ, ਦਾ ਨਾਂ ਰੱਖਾ।
ਬੇਰ ਟੱਲ ਸਾਹਿਬ, ਠੀਕ ਹੈ। ਇੱਕ ਮੱਲ ਸਾਹਿਬ ਬੋਲ ਦਿੰਦੇ ਨੇ, ਬੇਰ ਟੱਲ ਸਾਹਿਬ ਬੋਲ ਦਿੱਤਾ ਜਾਂਦਾ ਇਹਨਾਂ ਨੂੰ, ਠੀਕ ਹੈ। ਉਹਨਾਂ ਨੇ ਇੱਕ ਗੁਰਦੁਆਰਾ ਬਣਵਾਇਆ ਸੀ ਉਹਦਾ, ਇਹਨੂੰ ਇੱਕ ਹੋਰ ਨਾਂ ਵੀ ਦੇ ਦਿੱਤਾ ਜਾਂਦਾ, ਡੇਰਾ ਸਾਹਿਬ ਵੀ ਕਈ ਕਹਿ ਦਿੰਦੇ ਨੇ। ਬੇਰ ਸਾਹਿਬ, ਬੇਰ ਸਾਹਿਬ, ਟੱਲ ਸਾਹਿਬ, ਠੀਕ ਹੈ, ਤੇ ਡੇਰਾ ਸਾਹਿਬ। ਜ਼ਿਆਦਾਤਰ ਨਾਂ ਆਹੀ ਪੁੱਛਿਆ ਜਾਂਦਾ ਪੇਪਰਾਂ 'ਚ, ਜ਼ਿਆਦਾ ਆਹੀ ਨਾਂ ਮੈਂਸ਼ਨ ਕੀਤਾ ਜਾਂਦਾ, ਠੀਕ ਹੈ, ਡੇਰਾ ਸਾਹਿਬ। ਹੁਣ ਡੇਰਾ ਸਾਹਿਬ ਕਿਹਨਾਂ ਦੀ ਯਾਦ 'ਚ ਗੁਰਦੁਆਰਾ ਬਣਾਇਆ ਗਿਆ ਹੈ? ਗੁਰੂ ਅਰਜਨ ਦੇਵ ਜੀ ਦੀ। ਗੁਰੂ ਅਰਜਨ ਦੇਵ ਦੀ ਯਾਦ 'ਚ ਗੁਰਦੁਆਰਾ ਬਣਾਇਆ ਗਿਆ ਕਿਹੜਾ? ਡੇਰਾ ਸਾਹਿਬ। ਕਿਹਨਾਂ ਨੇ ਬਣਾਇਆ? ਗੁਰੂ ਹਰਗੋਬਿੰਦ, ਉਹਨਾਂ ਦੇ ਪੁੱਤਰ ਨੇ ਬਣਾਇਆ। ਕਿੱਥੇ ਬਣਾਇਆ? ਲਾਹੌਰ ਵਿਖੇ, ਠੀਕ ਹੈ, ਯਾਦ ਰੱਖਣਾ ਹੈ। ਉਦੋਂ ਬਾਅਦ ਸ਼ਹੀਦੀ, ਜਦੋਂ ਉਹਨਾਂ ਨੇ ਸ਼ਹੀਦ ਹੋ ਗਏ, ਜੋਤੀ ਜੋਤ ਕਦੋਂ ਸਮਾਏ? 1645 ਈਸਵੀ ਵਿੱਚ, 1645 ਈਸਵੀ ਤੱਕ ਰਹੇ ਨੇ, ਠੀਕ ਹੈ। ਉਸ ਤੋਂ ਬਾਅਦ ਕੌਣ ਆ ਜਾਂਦੇ ਨੇ? ਗੁਰੂ ਸੱਤਵੀਂ ਪਾਤਸ਼ਾਹੀ ਗੁਰੂ ਹਰੀ ਰਾਏ ਜੀ। ਹੁਣ ਜਿਹੜੇ ਹੁਣ ਹਰੀ ਰਾਏ ਜੀ ਹੁੰਦੇ ਨੇ ਨਾ, ਉਹ ਇਹਨਾਂ ਦੇ ਪੁੱਤਰ ਦੇ ਪੁੱਤਰ ਹੁੰਦੇ ਨੇ, ਜਿਹੜੇ ਆਪਾਂ ਪੜ੍ਹਿਆ ਸੀ ਬਾਬਾ ਗੁਰਦਿੱਤਾ ਜੀ, ਬਾਬਾ ਗੁਰਦਿੱਤਾ ਜੀ, ਉਹਨਾਂ ਦੇ ਪੁੱਤਰ ਸਨ ਗੁਰੂ ਹਰੀ ਰਾਏ ਜੀ, ਰਾਏ ਜੀ, ਠੀਕ ਹੈ। ਉਸ ਤੋਂ ਬਾਅਦ ਇਹ ਗੱਦੀ ਸੰਭਾਲ ਲੈਂਦੇ ਨੇ 1645 ਈਸਵੀ ਵਿੱਚ। ਹੁਣ ਆਪਾਂ ਅੱਜ ਪੜ੍ਹਿਆ ਕਿਹਦੇ ਬਾਰੇ? ਗੁਰੂ ਹਰਗੋਬਿੰਦ ਬਾਰੇ। ਫਿਰ ਤੁਹਾਨੂੰ ਇੱਕ ਥੋੜ੍ਹਾ ਜਿਹਾ ਮੈਂ ਕੁਇਕ ਰਿਵੀਜ਼ਨ ਕਰਾ ਦਿੰਦਾ, ਠੀਕ ਹੈ। ਪੁੱਛ ਲੈਂਦੇ ਨੇ ਗੁਰੂ ਹਰਗੋਬਿੰਦ ਦਾ ਜਨਮ ਕਦੋਂ ਹੋਇਆ? ਕਦੋਂ? 1595 ਈਸਵੀ ਵਿੱਚ। ਗੁਰੂ ਹਰਗੋਬਿੰਦ ਜੀ ਕਿੰਨਵੇਂ ਗੁਰੂ ਹੋਏ ਸਨ? ਛੇਵੇਂ ਗੁਰੂ ਹੋਏ ਸਨ। ਉਸ ਤੋਂ ਬਾਅਦ ਪੁੱਛ ਲੈਂਦੇ ਨੇ ਕਿ ਇਹਨਾਂ ਦੇ ਮਾਤਾ ਪਿਤਾ ਦਾ ਨਾਂ ਕੀ ਸੀ? ਪਿਤਾ ਦਾ ਨਾਂ ਸੀ ਗੁਰੂ ਅਰਜਨ ਦੇਵ ਜੀ, ਮਾਤਾ ਦਾ ਨਾਂ ਕੀ ਸੀ? ਗੰਗਾ ਦੇਵੀ ਜੀ। ਉਹਦੇ ਬਾਅਦ ਪੁੱਛ ਲੈਂਦੇ ਨੇ ਇਹਨਾਂ ਦੇ ਜਿਹੜੇ ਵਿਆਹ ਕਿੰਨੇ ਹੋਏ ਸੀ? ਤਿੰਨ ਵਿਆਹ ਹੋਏ ਸਨ, ਠੀਕ ਹੈ। ਇਹਨਾਂ ਦੀ ਜਿਹੜੀ ਧਰਮ ਪਤਨੀਆਂ ਦਾ ਨਾਂ ਕੀ ਪੁੱਛ ਲੈਂਦੇ ਨੇ, ਠੀਕ ਹੈ, ਬੀਬੀ ਸੁੰਦਰੀ ਜੀ, ਠੀਕ ਹੈ। ਉਸ ਤੋਂ ਬਾਅਦ ਪੁੱਛ ਲੈਂਦੇ ਨੇ ਇਹਨਾਂ ਦੇ ਬੇਟਿਆਂ ਦੇ ਬਾਰੇ, ਕਿੰਨੇ ਪੁੱਤਰ ਹੋਏ ਸਨ? ਪੰਜ ਹੋਏ ਸਨ, ਸੂਰਜਮਲ ਜੀ, ਅਟੱਲ ਰਾਏ ਜੀ, ਗੁਰੂ ਤੇਗ ਬਹਾਦਰ ਜੀ, ਹਨਾ, ਬਾਬਾ ਗੁਰਦਿੱਤਾ ਜੀ। ਉਸ ਤੋਂ ਬਾਅਦ ਇਹਨਾਂ ਦੇ ਇੱਕ ਪੁੱਤਰੀ ਦਾ ਨਾਮ ਪੁੱਛ ਲੈਂਦੇ ਨੇ, ਪੁੱਤਰੀ ਦਾ ਨਾਮ ਵੀਰੋ ਸੀ, ਬੀਬੀ ਵੀਰੋ ਜੀ। ਉਸ ਤੋਂ ਬਾਅਦ ਅੱਗੇ ਇਹਨਾਂ ਕੀ ਧਾਰਨ ਕੀਤਾ? ਕਲਗੀ ਧਾਰਨ ਨੂੰ ਕਿਹਾ ਜਾਂਦਾ ਹੈ। ਮੀਰੀ ਤੇ ਪੀਰੀ ਤਲਵਾਰਾਂ ਲੈ ਕੇ ਆਏ, 52 ਗਵਾਲੀਆਂ ਨੂੰ ਰੱਖਿਆ ਰੱਖ ਰਹੇ, ਠੀਕ ਹੈ। ਇਹ ਉਹਨਾਂ ਇਹੀ ਪੁੱਛਦੇ। ਉਹ ਤੋਂ ਬਾਅਦ 'ਚ ਇੱਕ ਲਾਹੌਰ ਵਿਖੇ ਜਦੋਂ ਇਹਨਾਂ ਨੇ ਯਾਤਰਾਵਾਂ, ਹਾਂ, ਯਾਤਰਾਵਾਂ ਕਿਹਨੇ ਸਟਾਰਟ ਕੀਤੀਆਂ? ਉਹ ਵੀ ਇਹਨਾਂ ਨੇ ਸਟਾਰਟ ਕੀਤੇ, ਗੁਰੂ ਹਰਗੋਬਿੰਦ ਨੇ। ਤੇ ਉਸ ਤੋਂ ਬਾਅਦ ਲਾਹੌਰ ਵਿਖੇ ਡੇਰਾ ਸਾਹਿਬ ਗੁਰਦੁਆਰਾ ਬਣਾਇਆ ਗਿਆ, ਠੀਕ ਹੈ। ਉਹ ਵੀ ਕਿਹਨਾਂ ਦੀ ਯਾਦ 'ਚ ਬਣਾਇਆ ਗਿਆ? ਗੁਰੂ ਅਰਜਨ ਦੇਵ ਜੀ। ਕਿੰਨਾ ਬਣਵਾਇਆ, ਕਿਹਨਾਂ ਨੇ? ਗੁਰੂ ਹਰਗੋਬਿੰਦ ਜੀ ਨੇ, ਠੀਕ ਹੈ।
ਉਸ ਤੋਂ ਬਾਅਦ ਕੀ ਪੁੱਛਦੇ ਨੇ? ਬਸ ਆਹੀ ਜ਼ਿਆਦਾ ਸੀ, ਠੀਕ ਹੈ, ਆ ਯਾਦ ਰੱਖ ਲੈਣਾ ਹੈ। ਫਿਰ ਤੁਹਾਨੂੰ ਮੈਂ ਇੱਕ ਵਾਰੀ ਛੋਟਾ ਜਿਹਾ ਹੌਲੀ ਹੌਲੀ ਫਾਸਟ ਕਰਾ ਦਿਆਂ। ਜਿਵੇਂ ਪਹਿਲੇ ਗੁਰੂ ਦੀ ਗੱਲ ਕਰੀਏ ਆਪਾਂ, ਪਹਿਲੇ ਗੁਰੂ ਕੌਣ ਹੋਏ ਸਨ? ਗੁਰੂ ਨਾਨਕ ਦੇਵ ਜੀ। ਉਹਨਾਂ ਦੇ ਪੁੱਤਰ ਦਾ ਨਾਮ ਲక్ష్ਮੀ ਦਾਸ ਤੇ ਸ਼੍ਰੀ ਚੰਦ ਸੀ। ਉਸ ਤੋਂ ਬਾਅਦ ਦੂਜੇ ਗੁਰੂ ਕੌਣ ਹੋਏ? ਗੁਰੂ ਅੰਗਦ ਦੇਵ ਜੀ, ਠੀਕ ਹੈ। ਗੁਰੂ ਅੰਗਦ ਦੇਵ ਬਾਰੇ ਕੀ ਪੁੱਛਦੇ ਨੇ? ਗੁਰੂ ਅੰਗਦ ਦੇਵ ਦੇ ਜ਼ਿਆਦਾਤਰ ਪੁੱਛਦੇ ਜਨਮ ਸਥਾਨ ਬਾਰੇ। ਉਹ ਕਿੱਥੇ ਸੀ? ਮੱਤੇ ਦੀ ਸਰਾਏ ਵਿਖੇ। ਉਹਨਾਂ ਦਾ ਜਨਮ ਕਦੋਂ ਹੋਇਆ? ਠੀਕ ਹੈ, ਉਹ 1504 ਈਸਵੀ ਵਿੱਚ ਪੁੱਛ ਲੈਂਦੇ ਨੇ। ਉਸ ਤੋਂ ਬਾਅਦ ਤੀਜੀ ਪਾਤਸ਼ਾਹੀ ਹੋਏ ਕੌਣ? ਗੁਰੂ ਅਮਰਦਾਸ ਜੀ, ਠੀਕ ਹੈ। ਉਹ ਗੁਰੂ ਨਾਨਕ ਦੇਵ ਦੇ ਹਾਣੀ ਸਨ, ਠੀਕ ਹੈ। ਉਹਨਾਂ ਦੇ ਪਿਤਾ ਬਾਰੇ ਬੜਾ ਪੁੱਛਦੇ ਨੇ। ਉਹਨਾਂ ਦੇ ਪਿਤਾ ਦਾ ਨਾਂ ਸੀ ਤੇਜਪਾਨ ਜੀ। ਉਹਨਾਂ ਦੇ ਪਿਤਾ ਦਾ ਨਾਂ ਕੀ ਸੀ? ਤੇਜਪਾਨ ਜੀ। ਫਿਰ ਉਹਤੋਂ ਬਾਅਦ ਚ ਇੱਕ ਹੋਰ ਪੁੱਛ ਲੈਂਦੇ ਨੇ ਗੁਰੂ, ਜੇ ਪੁੱਛਣਗੇ ਗੁਰੂ ਰਾਮਦਾਸ ਬਾਰੇ, ਗੁਰੂ ਰਾਮਦਾਸ ਬਾਰੇ ਜ਼ਿਆਦਾ ਕੀ ਪੁੱਛਦੇ ਨੇ? ਜਿਹੜੀ ਸੀ ਹਾਂ ਕਿ ਮਸੰਦ ਪ੍ਰਥਾ, ਮਸੰਦ ਪ੍ਰਥਾ ਕੌਣ ਲੈ ਕੇ ਆਇਆ ਸੀ? ਮਸੰਦ ਪ੍ਰਥਾ ਬਾਰੇ ਬਹੁਤ ਕੁਐਸਚਨ ਆਏ ਨੇ, ਬੜੇ ਜ਼ਿਆਦਾ। ਮਸੰਦ ਸ਼ਬਦ ਕਿਹਦਾ ਹੈ? ਫਾਰਸੀ ਦਾ, ਠੀਕ ਹੈ। ਉਸ ਤੋਂ ਮਸੰਦ ਕਿਸ ਭਾਸ਼ਾ ਦਾ ਸ਼ਬਦ ਹੈ? ਫਾਰਸੀ ਦਾ। ਇਹ ਪੁੱਛ ਲੈਂਦੇ ਨੇ ਮਸੰਦ ਪ੍ਰਥਾ ਕੌਣ ਲੈ ਕੇ ਆਏ, ਕਿਹੜੇ ਗੁਰੂ ਲੈ ਕੇ ਆਏ ਸੀ? ਗੁਰੂ ਰਾਮਦਾਸ ਜੀ। ਗੁਰੂ ਰਾਮਦਾਸ ਤੋਂ ਫਿਰ ਇੱਕ ਪੁੱਛ ਲੈਂਦੇ ਜੱਦੀ, ਇਹਨਾਂ ਪਿੱਛੇ ਪੁੱਛ ਲਿਆ ਸੀ ਕੁਐਸਚਨ 'ਚ ਕਿ ਜੱਦੀ ਪੁਸ਼ਤੀ ਜਿਹੜੀ ਪੀੜ੍ਹੀ ਦਰ ਪੀੜ੍ਹੀ ਦੀ ਗੱਦੀ ਹੈਗੀ, ਕੌਣ ਕਿਹਨਾਂ ਨੇ ਸਟਾਰਟ ਕਰ ਦਿੱਤੀ? ਗੁਰੂ ਰਾਮਦਾਸ ਜੀ ਨੇ। ਹੁਣ ਜੇ ਆਪਾਂ ਮੈਂ ਤੁਹਾਨੂੰ ਗੱਲ ਕਰਦਿਆਂ ਦਸਵੀਂ ਪਾਤਸ਼ਾਹੀ ਤੇ ਲੈ ਜਾਵਾਂ, ਦਸਵੀਂ ਪਾਤਸ਼ਾਹੀ ਉਹਨਾਂ ਦੇ ਸਮੇਂ ਦਸਵੀਂ ਪਾਤਸ਼ਾਹ ਨੇ ਕੀ ਕਿਹਾ ਸੀ? ਗੁਰੂ ਮਾਨਿਓ ਗ੍ਰੰਥ, ਸਭ ਸਿੱਖਨ ਕੋ ਅਬ ਹੁਕਮ ਹੈ, ਅਬ ਹੁਕਮ ਹੈ, ਅਬ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਮਤਲਬ ਉਹਨਾਂ ਦੀ ਪੀੜ੍ਹੀ ਵਿੱਚੋਂ ਸਾਰੇ ਕੀ ਹੋ ਗਏ ਸਨ? ਸ਼ਹੀਦ ਹੋ ਗਏ ਸਨ। ਕੋਈ ਉਹਨਾਂ ਦਾ ਵਾਰਸ ਨਹੀਂ ਰਿਹਾ ਸੀ, ਉਹਨਾਂ ਦਾ ਵਾਰਸ ਕੋਈ ਵੀ ਨਹੀਂ ਰਿਹਾ ਸੀ। ਤਾਂ ਕਰਕੇ ਉਹਨਾਂ ਨੇ ਕੀ ਕਿਹਾ ਸੀ? ਸਭ ਸਿੱਖਨ ਕੋ ਹੁਕਮ ਹੈ, ਅਬ ਮਾਨਿਓ ਗੁਰੂ ਮਾਨਿਓ ਗ੍ਰੰਥ, ਠੀਕ ਹੈ। ਉਸ ਤੋਂ ਬਾਅਦ ਤਾਂ ਕਰਕੇ 11ਵੇਂ ਜਿਹੜੇ ਗੁਰੂ ਆਪਾਂ ਮੰਨ ਲਵੀਦਾ ਗੁਰੂ ਗ੍ਰੰਥ ਸਾਹਿਬ ਨੂੰ, ਆਦਿ ਗ੍ਰੰਥ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਮੰਨ ਲਵੀਦਾ, ਠੀਕ ਹੈ। ਅੱਜ ਲਈ ਇੰਨਾ ਹੀ ਸੀ, ਠੀਕ ਹੈ। ਮੈਂ ਹੁਣ ਕੱਲ੍ਹ ਤੋਂ ਕੰਟੀਨਿਊਸ ਆਪਾਂ ਸਾਰੇ ਗੁਰੂਆਂ ਬਾਰੇ ਤੁਹਾਨੂੰ ਮੈਂ ਇੱਕ ਕੱਲ੍ਹ ਦੋ ਗੁਰੂਆਂ ਜਾਂ ਤਿੰਨ ਗੁਰੂਆਂ ਬਾਰੇ ਕਰਾ ਕੇ ਫਾਸਟ ਫਾਸਟ ਜਲਦੀ ਜਲਦੀ, ਤੇ ਫਿਰ ਆਪਾਂ ਇੱਕ ਸੀਰੀਜ਼ ਲੈ ਕੇ ਆਵਾਂਗੇ, ਜਿੰਨੇ MCQ ਹੋਏ ਸਾਰੇ MCQ ਗੁਰੂਆਂ ਬਾਰੇ ਕਰਾ ਦੇਣ। ਉਸ ਤੋਂ ਬਾਅਦ ਕੋਈ MCQ ਬਾਹਰ ਨਹੀਂ ਜਾਏਗਾ, ਠੀਕ ਹੈ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ, ਠੀਕ ਹੈ। ਤੇ ਤੁਹਾਡਾ ਹੁਣ ਕੀ ਕੰਮ ਬਣਦਾ ਹੈ, ਕੀ ਡਿਊਟੀ ਤੁਹਾਡੀ ਬਣਦੀ ਹੈ ਕਿ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ, ਠੀਕ ਹੈ। ਤੇ ਜਿਨ੍ਹਾਂ ਨੇ ਅਜੇ ਤੱਕ ਕੋਈ ਵੀਡੀਓ ਨਹੀਂ ਵੇਖੀਆਂ ਉਹ ਸਾਰੇ ਵੇਖੋ। ਜਿਹੜੀਆਂ 2500 ਪੋਸਟਾਂ ALM ਦੀਆਂ ਚੱਲਦੀਆਂ ਪਈਆਂ ਨੇ, ਉਹਨਾਂ ਦੀ ਬੜੇ ਹੀ ਵਧੀਆ ਢੰਗ ਨਾਲ ਤੁਹਾਨੂੰ ਪਤਾ ਹੈ, ਠੀਕ ਹੈ, ਤਿਆਰੀ ਕਰਾਈ ਜਾ ਰਹੀ ਹੈ ਬਿਲਕੁਲ ਫ੍ਰੀ ਕੋਸਟ, ਤੇ ਉਹਦਾ ਤੁਸੀਂ ਬੜਾ ਹੀ ਲਾਭ ਉਠਾ ਸਕਦੇ ਜੀ। ਆਉਣ ਵਾਲੇ ਸਮੇਂ 'ਚ ਦੇਖਿਆ ਜੇ ਸਾਡੇ ਜਿਹੜਾ ਕੰਮ ਕਰਾਇਆ ਜਾ ਰਿਹਾ ਹੈ, ਇਹ ਇੰਨੇ ਸਪਸ਼ਟ ਤਰੀਕੇ ਨਾਲ ਕਰਾਇਆ ਜਾ ਰਿਹਾ ਕਿ ਸੇਮ ਡਿਟੋ ਕੁਐਸਚਨ ਆਉਂਦੇ ਆ, ਠੀਕ ਹੈ। ਤੇ ਤੁਸੀਂ ਪੇਪਰ ਚੱਕ ਕੇ ਦੇਖ ਲਓ, ਇੱਕ ਦੋ ਦਿਨ ਵੇਟ ਕਰੋ, ਮੈਂ ਤੁਹਾਨੂੰ ਪੇਪਰ ਲਿਆ ਕੇ ਦਿਖਾਵਾਂਗਾ ਖੁਦ, ਠੀਕ ਹੈ। ਜਿਹੜੇ ਅਸੀਂ ਕੰਮ ਕਰਾਉਂਦੇ ਪਏ ਸੇਮ ਕੁਐਸਚਨ ਉਵੇਂ ਦੇ ਆਉਂਦੇ ਆ ਸਾਰੇ, ਠੀਕ ਹੈ। ਉਹ ਵੱਧ ਤੋਂ ਵੱਧ ਕਲਾਸਾਂ ਨੂੰ ਤੁਸੀਂ ਉਹ ਵੀ ਤੁਸੀਂ ਲਗਾਓ, ਠੀਕ ਹੈ। ਉਸ ਤੋਂ ਬਾਅਦ ਥੋੜੇ ਦਿਨਾਂ ਬਾਅਦ ਅਸੀਂ ਇੱਕ ਪਲਾਨ ਕਰ ਰਹੇ ਹਾਂ ਜਿਹਦੇ ਵਿੱਚ ਅਸੀਂ ਟੈਟ ਦੀ ਤਿਆਰੀ ਵਾਸਤੇ ਇੱਕ ਪਲਾਨ ਕਰ ਰਹੇ ਹਾਂ, ਬੜਾ ਤਕੜਾ ਪਲਾਨ ਕਰ ਰਹੇ ਹਾਂ, ਜਿਸ ਨਾਲ ਸਾਰੇ ਹੁਣ ਵਧੀਆ ਤੋਂ ਵਧੀਆ ਟੀਚਰਾਂ ਨੂੰ ਹੋਰ ਨੂੰ ਵੀ ਅਸੀਂ ਬੁਲਾਵਾਂਗੇ ਇੱਥੇ, ਠੀਕ ਹੈ। ਬੜੇ ਸੁਚੱਜੇ ਢੰਗ ਨਾਲ ਤਿਆਰੀ ਕਰਾਈ ਜਾਵੇਗੀ। ਕਿਰਪਾ ਕਰਕੇ ਹੁਣ ਤੁਸੀਂ, ਤੁਹਾਡਾ ਕੀ ਡਿਊਟੀ ਬਣਦੀ ਹੈ, ਤੁਹਾਡਾ ਕੀ ਕੰਮ ਬਣਦਾ ਹੈ, ਸਾਨੂੰ ਵੱਧ ਤੋਂ ਵੱਧ ਤੁਸੀਂ ਸਪੋਰਟ ਕਰੋ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।